ਤਾਂ ਇੱਕ ਵਾਰ ਮੁੜ ਤੋਂ ਤੁਸੀਂ ਚੌਵੀ X ਸੱਤ Punjab ਦੇ ਨਾਲ ਜੁੜ ਗਏ ਹੋ। ਮੈਂ ਰੂਹੀ ਗਰੋਵਰ ਤੇ ਅੱਜ ਜਿੱਤ ਦੀ ਰਾਹ ਤੇ ਜੋ ਹੈ ਪਹਿਲਾ ਕਦਮ ਕਹਿ ਸਕਦੇ ਹਾਂ ਇੰਨੇ ਲੰਮੇ ਸਮੇਂ ਬਾਅਦ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਲਈ, ਕਿਉਂਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਵਿੱਚ ਇੰਨੀ ਵੱਡੀ ਰਾਹਤ ਮਿਲੀ ਹੈ ਸੁਪਰੀਮ ਕੋਰਟ ਵੱਲੋਂ। ਤੇ ਇਸ ਬਾਰੇ ਜੋ ਹੈ ਗੱਲ ਕਰਨ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਆਪ ਦੇ ਬੁਲਾਰੇ ਬੱਬੀ ਬਾਦਲ ਜੀ। ਬੱਬੀ ਬਾਦਲ ਜੀ, ਸਮਾਂ ਕੱਢਣ ਵਾਸਤੇ ਸਾਡੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
Thank you, ਬਹੁਤ ਬਹੁਤ ਮਿਹਰਬਾਨੀ ਰੂਹੀ ਜੀ ਸਾਨੂੰ ਮੌਕਾ ਦੇਣ ਲਈ। Thank you.
ਜੀ ਹਾਂ, ਤੇ ਇੱਕ ਪਾਸੇ ਅਸੀਂ ਕਹਿ ਸਕਦੇ ਹਾਂ ਕਿ ਜੋ ਹੈ ਸਫਲਤਾ ਦੀ ਰਾਹ ਤੇ ਜੇਕਰ ਗੱਲ ਕਰੀਏ ਤਾਂ ਪਹਿਲਾ ਕਦਮ ਇਹਨੂੰ ਸਮਝ ਸਕਦੇ ਹਾਂ ਅਸੀਂ, ਕਿਉਂਕਿ ਕੇਜਰੀਵਾਲ ਨੂੰ ਰਾਹਤ ਮਿਲੀ ਹੈ ਇੰਨੇ ਲੰਮੇ ਸਮੇਂ ਬਾਅਦ। ਕਿਹਾ ਜਾ ਰਿਹਾ ਕਿ ਤਕਰੀਬਨ ਚਾਰ ਮਹੀਨੇ ਉਹਨਾਂ ਨੂੰ ਹੋ ਚੁੱਕੇ ਨੇ, ਕਿਉਂਕਿ ਇੱਕੀ ਮਾਰਚ ਤੋਂ ਜੇਲ੍ਹ ਵਿੱਚ ਬੰਦ ਨੇ। ਤੇ ਈਡੀ ਜੋ ਹੈ ਇਸ ਇਸ ਵਾਰ ਜੋ ਹੈ ਥੋੜਾ ਬਹੁਤ ਕਿਤੇ ਨਾ ਕਿਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਵੀ ਜ਼ਮਾਨਤ ਹੋਣ ਦੀ ਗੱਲ ਹੁੰਦੀ ਸੀ ਈਡੀ ਵਿੱਚ ਆ ਜਾਂਦੀ ਸੀ, ਕਦੇ ਈਡੀ ਵਿੱਚ ਦਖਲ ਦੇ ਰਹੀ, ਕਦੇ ਸੀਬੀਆਈ ਦਖਲ ਦੇ ਰਹੀ ਹੈ। ਤੇ ਹੁਣ ਇੰਨੀ ਵੱਡੀ ਰਾਹਤ ਮਿਲੀ ਹੈ ਸੁਪਰੀਮ ਕੋਰਟ ਵੱਲੋਂ ਅਰਵਿੰਦ ਕੇਜਰੀਵਾਲ ਨੂੰ, ਇਸ ਬਾਰੇ ਥੋੜੀ ਜਾਣਕਾਰੀ ਦਿਓ ਸਰ।
ਮੈਂ ਸ਼ੁਰੂਆਤ ਕਰੂੰਗਾ ਜੀ ਜੋ ਪੁਰਾਣਾ ਸਾਡੀ ਸਮਝ ਮੁਤਾਬਕ ਜੋ ਮੁਹਾਵਰੇ ਬਣੇ ਹੋਏ ਨੇ ਕਿ ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਹੈ ਔਰ ਤੁਸੀਂ ਝੂਠ ਦੇ ਪੈਰ ਨਹੀਂ ਹੁੰਦੇ।
ਜੀ ਜੀ ਜੀ
ਸੋ ਇਹ ਬੇਨਤੀ ਹੈ ਕਿ ਦੇਖੋ, ਰਾਊਜ਼ ਐਵੀਨਿਊ ਕੋਰਟ ਨੇ ਤਾਂ ਥੱਲੜੀ ਕੋਰਟ ਨੇ ਤਾਂ ਪਹਿਲਾਂ ਹੀ ਬੇਲ ਦੇ ਦਿੱਤੀ ਸੀ।
ਜੀ ਹਮ ਜੀ ਜੀ
ਉਸ ਤੋਂ ਬਾਅਦ ਬਹੁਤ ਮਹੱਤਵਪੂਰਨ ਫੈਸਲਾ ਆਇਆ ਔਰ ਉਹਨਾਂ ਦੀ ਲੈਂਗੁਏਜ ਕੀ ਹੈ?
ਜੀ ਜੀ
ਉਹਨਾਂ ਦੀ ਲੈਂਗੁਏਜ ਹੈ ਕਿ he has already been suffering for ninety days, ਮਤਲਬ ਐਂਡ ਉਹਨਾਂ ਦੀ ਇਹ ਵੀ ਕਮੈਂਟ ਹੈ ਕਿ he is an elected P M।
ਹਾਂਜੀ hmm
ਸੋ ਮੈਂ ਸਮਝਦਾ ਕਿਤੇ ਨਾ ਕਿਤੇ ਈਡੀ ਦਾ ਦੁਰਉਪਯੋਗ ਕੀਤਾ ਗਿਆ ਹੈ।
ਹਾਂਜੀ ਹਮ ਜੀ
ਜਿਹੜਾ ਪੀਐਮਐਲਏ ਦਾ ਕੇਸ ਹੁੰਦਾ ਹੈ, ਇਹ ਬੜਾ ਕੰਡੀਸ਼ਨ ਹੁੰਦੀ ਹੈ ਕਿ ਓਨਾ ਚਿਰ ਬੇਲ ਨਹੀਂ ਦੇ ਸਕਦੇ ਜਿੰਨਾ ਚਿਰ ਬਿਲਕੁਲ ਕੇਸ ਖਤਮ ਨਹੀਂ ਹੁੰਦਾ।
ਜੀ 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 ਜੀ
ਸੋ ਇੱਕ ਤਰ੍ਹਾਂ ਨਾਲ ਤੁਸੀਂ ਇਹ ਮੰਨ ਕੇ ਚੱਲੋ ਕਿ ਈਡੀ ਦਾ ਕੇਸ ਕੋਲੈਪਸ ਕਰ ਗਿਆ।
ਜੀ ਹਮ
Bail in P M L A case is equal to almost, ਮਤਲਬ ਜਿਹੜੀ ਬੇਲ ਹੈ it is like acquittal.
ਜੀ hmm ਜੀ ਜੀ
ਕਾਰਨ ਕੀ ਹੈ ਕਿ ਇਹਨਾਂ ਨੇ ਜ਼ੋਰ ਲਾ ਕੇ ਕੇਜਰੀਵਾਲ ਸਾਹਿਬ ਤੇ ਇੱਕ ਐਸਾ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ, ਬਰਾਮਦਗੀ ਕੋਈ ਕੋਈ ਹੋਈ ਨਹੀਂ, ਕੋਈ ਪੈਸਾ ਬਰਾਮਦ ਨਹੀਂ ਹੋਇਆ, ਨਾ ਤਾਂ ਕੇਜਰੀਵਾਲ ਸਾਹਿਬ ਦੇ ਘਰ ਚੋਂ ਮਿਲਿਆ, ਨਾ ਮਨੀਸ਼ ਸਿਸੋਦੀਆ ਦੇ ਘਰ ਚੋਂ ਮਿਲਿਆ, ਨਾ ਕੋਈ ਜਾਇਦਾਦ ਮਿਲੀ ਕਿ ਕਿੱਥੇ ਪਲਾਟ ਖਰੀਦ ਲਿਆ ਹੋਵੇ ਕੇਜਰੀਵਾਲ ਨੇ ਜਾਂ ਕਿਤੇ ਕੇਜਰੀਵਾਲ ਦੀ ਲੜਕੀ ਦੇ ਬੈਂਕ ਅਕਾਊਂਟ ਚੋਂ ਕੋਈ ਪੈਸੇ ਲੱਭ ਗਏ ਹੋਣ।
ਹਮ ਜੀ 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 ਜੀ
ਸੋ ਕਹਿਣ ਦਾ ਮਤਲਬ ਹੈ ਫਰਜ਼ੀ ਕੇਸ ਕੀਤਾ, ਕਹਿੰਦੇ ਜੀ ਇਲੈਕਸ਼ਨਾਂ 'ਚ ਪੈਸਾ ਖਰਚ ਕਰਤਾ, ਗੰਗਾ ਗਈਆਂ ਹੱਡੀਆਂ, ਨਾ ਪਤਾ ਇਲੈਕਸ਼ਨਾਂ ਦੇ ਵਿੱਚ ਕਿੱਥੇ ਕੀਤਾ, ਕਾਹਦੇ ਤੇ ਕੀਤਾ, ਕਿਹਨੂੰ ਦਿੱਤਾ।
ਜੀ ਹਮ ਜੀ ਜੀ
ਸੋ ਮੈਂ ਮਹਿਸੂਸ ਕਰਦਾ ਹੰਕਾਰੀ ਮੋਦੀ ਸਰਕਾਰ ਨੂੰ ਅੱਜ ਸੁਪਰੀਮ ਕੋਰਟ ਨੇ ਬੜਾ ਅੱਛਾ ਜਵਾਬ ਦਿੱਤਾ ਹੈ ਔਰ ਇਹ ਸੁਪਰੀਮ ਕੋਰਟ ਦੇ ਅਸੀਂ ਬਹੁਤ ਧੰਨਵਾਦੀ ਹਾਂ।
ਹਮ ਜੀ ਹਮ ਜੀ ਜੀ, ਕਿਉਂਕਿ ਈਡੀ ਨੂੰ ਸ਼ਾਇਦ ਲੱਗ ਰਿਹਾ ਸੀ ਕਿ ਜਦੋਂ ਵੀ ਜ਼ਮਾਨਤ ਦੀ ਗੱਲ ਹੋਏਗੀ ਅਸੀਂ ਹਮੇਸ਼ਾ ਵਿੱਚ ਆਵਾਂਗੇ ਤੇ ਰਾਹ ਦਾ ਰੋੜਾ ਬਣ ਜਾਵਾਂਗੇ।
ਦੇਖੋ, ਇਹ ਤਾਂ ਚਾਹੁੰਦੀ ਹੈ ਕਿ ਕੇਜਰੀਵਾਲ ਕੈਂਪੇਨ ਕਰ ਸਕਣ।
ਜੀ
ਨਾ ਇਹਨਾਂ ਨੂੰ ਇਹ ਹੈ ਕਿ ਹੁਣ ਦਿੱਲੀ ਇਲੈਕਸ਼ਨ ਆ ਰਿਹਾ ਹੈ ਔਰ ਇਹਨਾਂ ਦੀ ਸੋਚ ਹੈ ਕਿ ਅਸੀਂ ਇਹ ਸ਼ੋਅ ਕਰੀਏ ਕਿ ਕੇਜਰੀਵਾਲ ਸਾਹਿਬ ਵੀ ਆਮ ਬੀਜੇਪੀ ਔਰ ਕਾਂਗਰਸ ਲੀਡਰਾਂ ਵਾਂਗ ਭ੍ਰਿਸ਼ਟ ਹੈ।
ਜੀ ਜੀ ਜੀ
ਇਹ ਇਹ ਇਹਨਾਂ ਦੀ ਸਾਰੀ ਤਾਕਤ ਲੱਗ ਗਈ ਕਿ ਕੇਜਰੀਵਾਲ ਤੇ ਅਸੀਂ ਕੁਝ ਚਿੱਕੜ ਸਿੱਟ ਸਕੀਏ, ਉਹਨੂੰ ਵੀ ਗੰਦਾ ਕਰ ਸਕੀਏ।
ਜੀ ਹੂੰ ਜੀ ਹੂੰ
ਲੇਕਿਨ ਮਹਾਰਾਜ ਬੜਾ ਬਲਵਾਨ ਹੈ, ਲੋਕ ਬੜੇ ਤਾਕਤਵਰ ਹੈ, ਉੱਠਦੇ ਪੈਰ ਨਹੀਂ ਹੁੰਦੇ।
ਜੀ ਜੀ
ਅੱਜ ਸੁਪਰੀਮ ਕੋਰਟ ਦਾ ਫਾਈਨੈਸਟ ਆਵਰ ਹੈ, ਜਦੋਂ ਸੁਪਰੀਮ ਕੋਰਟ ਨੇ ਬਿਨਾਂ ਕਿਸੇ ਦਬਾਅ ਤੋਂ, ਇਹਨਾਂ ਨੇ ਬਹੁਤ ਜ਼ੋਰ ਲਾਇਆ ਔਰ ਤੁਹਾਨੂੰ ਪਤਾ ਹੀ ਹੈ ਭਾਜਪਾ ਦਾ ਹਾਲ, ਲੇਕਿਨ ਸੁਪਰੀਮ ਕੋਰਟ ਨੇ ਅੱਜ ਜੋ ਫੈਸਲਾ ਦਿੱਤਾ ਹੈ ਇਹ ਬੜਾ ਲੰਬਾ ਟਾਈਮ ਜਾਊ, ਨਾ ਸਿਰਫ ਕੇਜਰੀਵਾਲ ਸਾਹਿਬ ਵਾਸਤੇ ਲੇਕਿਨ ਹੋਰ ਵੀ ਈਡੀ ਜਿਹੜਾ ਕੇਸ ਰਜਿਸਟਰ ਕਰਨ ਦੀ ਕੋਸ਼ਿਸ਼ ਕਰਦੀ ਹੈ ਲੋਕਾਂ ਤੇ, ਇਹ ਉਹਨਾਂ ਲਈ ਵੀ ਇਹ ਫੈਸਲਾ ਇੱਕ ਚਾਨਣ ਮੁਨਾਰਾ ਬਣੂਗਾ।
ਹੂੰ ਜੀ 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 ਬਿਲਕੁਲ ਜੀ, ਬਿਲਕੁਲ। ਤੇ ਜਿਵੇਂ ਕਿ ਅਰਵਿੰਦ ਕੇਜਰੀਵਾਲ ਨੇ ਜੋ ਹੈ ਪਹਿਲਾਂ ਈਡੀ ਦੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ, ਉਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਕਿ ਈਡੀ ਦੇ ਮਾਮਲੇ ਵਿੱਚ ਰਾਹਤ ਮਿਲੀ ਹੈ, ਪਰ ਰਹਿਣਗੇ ਹਜੇ ਜੇਲ੍ਹ ਵਿੱਚ ਹੀ। ਸਰ, ਕੀ ਲੱਗਦਾ ਕਿ ਕਦ ਤੱਕ ਜੋ ਨੇ ਉਹ ਜੇਲ੍ਹ ਤੋਂ ਬਾਹਰ ਆ ਸਕਦੇ ਨੇ ਹੁਣ?
ਇਹ ਬੜੀ ਜਲਦੀ ਹੀ ਦੇਖੋ, ਇਹ ਇਹ ਜਿਸ ਤਰ੍ਹਾਂ
ਜੀ ਜੀ
ਜਿੰਨੀ ਕਾਹਲੀ ਦੇ ਵਿੱਚ ਈਡੀ ਨੇ ਐਕਸ਼ਨ ਲਿਆ, ਬਿਨਾਂ ਅਜੇ ਜੱਜ ਨੇ ਫੈਸਲਾ ਵੀ ਨਹੀਂ ਬੇਲ ਦਾ ਲਿਖਿਆ ਸੀ ਰਾਊਸ ਐਵਨਿਊ ਕੋਰਟ ਵਾਲਿਆਂ ਨੇ, ਤੇ ਈਡੀ ਪਹਿਲਾਂ ਹੀ ਹਾਈ ਕੋਰਟ ਪਹੁੰਚ ਗਈ।
ਜੀ ਜੀ ਜੀ
ਉਹਨਾਂ ਨੂੰ ਇਹ ਸਾਰੀ ਦੁਨੀਆ ਨੂੰ ਜੱਗ ਜ਼ਾਹਰ ਹੋ ਗਿਆ ਕਿ ਇਹ ਚਾਹੁੰਦੇ ਨਹੀਂ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬੇਲ ਮਿਲੇ, ਕੇਜਰੀਵਾਲ ਸਾਹਿਬ ਬਾਹਰ ਆਵੇ।
ਹੂੰ ਜੀ
ਕਿਉਂ ਡਰਦੇ ਨੇ, ਇੰਨਾ ਕਿਉਂ ਘਬਰਾਉਂਦੇ ਨੇ?
ਜੀ ਜੀ ਜੀ
ਕਾਰਨ ਕੀ ਹੈ? ਗੱਲਾਂ ਕਰਦਾ ਹੈ, ਤੁਹਾਨੂੰ ਕੇਜਰੀਵਾਲ ਦੀ ਵਿਚਾਰਧਾਰਾ ਤੋਂ ਡਰ ਲੱਗਦਾ ਹੈ।
ਜੀ ਜੀ
ਕੇਜਰੀਵਾਲ ਸਾਹਿਬ ਸਕੂਲਾਂ ਦੀਆਂ, ਹਸਪਤਾਲਾਂ ਦੀਆਂ ਜਿਹੜੀ ਸਿਆਸਤ ਕਰਦੇ ਨੇ, ਇਹਨਾਂ ਨੂੰ ਉਸ ਤੋਂ ਡਰ ਲੱਗਦਾ ਹੈ।
ਜੀ ਜੀ
ਤੇ ਜਲਦੀ ਮੈਂ ਸਮਝਦਾ ਸੀਬੀਆਈ ਦਾ ਵੀ ਜਲਦੀ ਭੋਗ ਪੈ ਜਾਊਗਾ। ਉਹਨਾਂ ਦਾ ਜੋ ਕੇਸ ਦਾ ਇਹਨਾਂ ਨੇ ਜਿਵੇਂ ਈਡੀ ਨੂੰ ਮੂੰਹ ਦੀ ਖਾਣੀ ਪਈ ਹੈ, ਤਾਂ ਸੀਬੀਆਈ ਵੀ ਜਲਦੀ ਹੀ ਆਪਣੀ ਐਕਸਪੋਜ਼ ਹੋ ਜੂਗੀ ਲੋਕਾਂ ਦੇ ਸਾਹਮਣੇ ਔਰ ਕੇਜਰੀਵਾਲ ਸਾਹਿਬ ਕਈ ਗੁਣਾ ਵੱਡਾ ਅਕਸ ਲੈ ਕੇ ਲੋਕਾਂ ਦੇ ਵਿੱਚ ਫਿਰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣਗੇ, ਆ ਕੇ ਆਫਿਸ ਦੇ ਵਿੱਚ ਬੈਠਣਗੇ।
ਜੀ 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 ਬੱਬੀ ਬਾਦਲ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।